ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਰਦਾਰ ਹਰੀ ਸਿੰਘ ਨਲੂਆ ਨੂੰ ਤੋਪਖਾਨੇ ਦਾ ਜਿਹੜਾ ਏ ਉਹ ਇੰਚਾਰਜ ਲਾਇਆ ਹੋਇਆ, ਮੁਖੀ ਹੈ ਉਹ। ਕੁਝ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਨੇੜੇ ਆਉਣ ਲੱਗ ਪੈਂਦੇ ਨੇ। ਨੇੜੇ ਦਾ ਭਾਵ ਮਿਲਣੀਆਂ ਕਰਨੀਆਂ ਤੇ ਗੱਲਬਾਤ ਕਰਨੀ, ਇੰਜ ਜਤਾਉਣਾ ਵੀ ਅਸੀਂ ਤੁਹਾਡੇ ਹੀ ਹਾਂ, ਫਰਕ ਨਹੀਂ ਸਾਡਾ ਕੋਈ, ਵੀ ਅਸੀਂ ਨਹੀਂ ਚਾਹੁੰਦੇ ਵੀ ਤੁਹਾਨੂੰ ਕੋਈ ਨੁਕਸਾਨ ਹੋਵੇ, ਇੱਦਾਂ ਦੀਆਂ ਗੱਲਾਂ ਬਾਤਾਂ 'ਚ ਭਰਮਾਉਣਾ। ਇੱਕ ਵਾਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਦੋ ਅੰਗਰੇਜ਼ ਅਫਸਰ ਜਿਹੜੇ ਨੇ ਉਹ ਘੁੰਮਦੇ ਫਿਰਦੇ ਰਿਆਸਤ ਦੇ ਵਿੱਚੋਂ ਤੋਪਖਾਨੇ ਦੇ ਕੋਲ ਆਉਂਦੇ ਨੇ, ਜਿੱਥੇ ਹਥਿਆਰ, ਬਰੂਦ, ਸਿੱਕਾ ਸਾਰਾ ਕੁਛ, ਗੋਲੀ ਸਿੱਕਾ ਰੱਖਿਆ ਹੁੰਦਾ, ਤੇ ਉੱਥੇ ਆਉਂਦੇ ਨੇ। ਉੱਥੇ ਉਹ ਕਹਿੰਦੇ ਵੀ ਦਰਵਾਜ਼ਾ ਖੋਲ੍ਹੋ ਵੀ ਅਸੀਂ ਅੰਦਰ ਜਾਣਾ। ਹਰੀ ਸਿੰਘ ਨਲੂਆ ਕਹਿੰਦਾ, ਮਹਾਰਾਜਾ ਤੁਹਾਨੂੰ ਕੋਈ ਜਵਾਬ ਨਹੀਂ ਹੈ, ਤੁਸੀਂ ਜਦੋਂ ਮਰਜ਼ੀ ਆਓ ਤੇ ਇਸ ਤੋਪਖਾਨੇ ਵਿੱਚ ਤੁਸੀਂ ਜਾ ਸਕਦੇ ਹੋ, ਪਰ ਇਹ ਤੁਹਾਡੇ ਨਾਲ ਜਿਹੜੇ ਗੈਰ ਬੰਦੇ ਨੇ ਇਹਨਾਂ ਨੂੰ ਕਹਿੰਦੇ ਨਾ ਨਾ ਭੁਲੇਖਾ ਵੀ ਕੱਢ ਦਿਓ, ਇਹ ਤਾਂ ਜਮਾਂ ਹੀ ਕਹਿੰਦੇ ਜਿੰਨਾ ਚਿਰ ਮੈਂ ਆ ਓਨਾ ਚਿਰ ਇਹ ਨਹੀਂ ਹੋ ਸਕਦਾ ਵੀ ਕੋਈ ਗੈਰ ਬੰਦਾ ਇੱਥੇ ਨੇੜੇ ਵੀ ਆ ਜਾਵੇ। ਇਹ ਤਾਂ ਕਹਿੰਦਾ ਤੁਹਾਡੇ ਕਦਮਾਂ ਦੇ ਨਾਲ ਕਦਮ ਮਿਲਾਉਂਦੇ ਚੱਲੇ ਆ ਰਹੇ ਸੀ, ਇਹ ਤਾਂ ਤਾਂ ਇੱਥੇ ਤੱਕ ਆ ਗਏ ਮੇਰੇ ਤੱਕ, ਨਹੀਂ ਤਾਂ ਕਹਿੰਦੇ ਬੰਨ੍ਹੇ ਜਾਣੇ ਸੀ ਇਹ ਤੇ। ਫਿਰ ਉਹਨੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਕੋਲ ਬਹਿ ਕੇ ਗੱਲ ਸਮਝਾਈ। ਸਰਦਾਰ ਹਰੀ ਸਿੰਘ ਨਲੂਆ ਇਕੱਲਾ ਜ਼ੋਰ ਕਰਕੇ ਹੀ ਨਹੀਂ ਸੀ ਤਾਕਤਵਰ, ਉਹ ਸੋਚ ਕਰਕੇ ਵੀ ਤਾਕਤਵਰ ਸੀ, ਦਿਮਾਗ ਕਰਕੇ, ਕਿਉਂਕਿ ਬਾਣੀ ਦੇ ਨਾਲ ਉਹਨੂੰ ਉਹ ਤਾਕਤ ਮਿਲਦੀ ਸੀ। ਫਿਰ ਉਹਨੇ ਸਮਝਾਇਆ, ਉਹ ਕਹਿੰਦਾ ਵੀ ਇੱਦਾਂ ਨਹੀਂ, ਨਾ ਆਪਣੇ ਮੋਦੀ ਖਾਨੇ ਤੱਕ, ਨਾ ਆਪਣੇ ਤੋਪਖਾਨੇ ਤੱਕ, ਖਾਨੇ ਤੱਕ, ਤੋਸੇ ਖਾਨੇ ਤੱਕ, ਅਸਲੇ ਤੱਕ, ਵੀ ਕਿਸੇ ਨੂੰ ਕੋਈ ਭਿਣਕ ਨਹੀਂ ਲੱਗਣੀ ਚਾਹੀਦੀ ਵੀ ਸਾਡੇ ਕੋਲੇ ਕੀ ਹੈ ਤੇ ਕੀ ਨਹੀਂ ਹੈ। 7 ਮਹੀਨਿਆਂ ਦੇ ਘੇਰੇ 'ਚ ਦੇਖੋ ਇਹੀ ਜਿਹੜੀਆਂ ਸਿੱਖਿਆਵਾਂ ਨੇ ਨਾ, ਵੀ ਸਿੰਘ ਪੱਤੇ ਖਾ ਕੇ ਰੁੱਖਾਂ ਦੇ ਵੀ ਜੈਕਾਰੇ ਲਾਉਂਦੇ ਰਹੇ ਨੇ, ਪਾਣੀ ਦੀਆਂ ਘੁੱਟਾਂ ਭਰ ਕੇ ਵੀ ਜੈਕਾਰੇ ਲਾਉਂਦੇ ਰਹੇ ਨੇ। ਅੰਦਰੋਂ ਜਦੋਂ ਅਰਦਾਸ ਹੋਣੀ ਨਾ ਸਵੇਰੇ ਸ਼ਾਮ ਦੋਨੇ ਵਕਤ ਨਗਾਰੇ ਵੱਜਣੇ ਤੇ ਜੈਕਾਰੇ ਲਾਉਣੇ, ਉੱਥੇ ਦੁਸ਼ਮਣ ਨੂੰ ਤਾਂ ਊਈਂ ਹੱਲਾ ਪੈ ਜਾਂਦਾ ਸੀ ਵੀ ਹੈਂ ਪਤਾ ਹੀ ਨਹੀਂ ਕਿੰਨੇ ਕੁ ਬੈਠੇ ਅੰਦਰ। ਇਹ ਚੜ੍ਹਦੀ ਕਲਾ ਆ। ਤੇ ਜਦੋਂ ਇਹ ਸਿੱਖਿਆਵਾਂ ਲੈ ਕੇ ਚੱਲਾਂਗੇ ਨਾ, ਫਿਰ ਸਾਨੂੰ ਸਾਡੀ ਜ਼ਿੰਦਗੀ ਜਿਉਣ ਦਾ ਜਿਹੜਾ ਮਕਸਦ ਹੈ, ਢੰਗ ਹੈ, ਤਰੀਕਾ ਆ, ਉਹ ਫਿਰ ਪਤਾ ਲੱਗੇਗਾ ਵੀ ਹਾਂ।